ਕਾਕਾ ਇੱਕ ਅਜਿਹਾ ਨਾਮ ਜਿਸ ਨੂੰ ਸਾਰੇ ਜਾਣਦੇ ਨੇ। ਕਾਕੇ ਨੇ ਆਪਣੇ ਦਮ ਤੇ ਬੜਾ ਕੁਝ ਅਚੀਵ ਕਰ ਲਿਆ, ਮਿਹਨਤ ਕੀਤੀ ਆ, ਸਟਰਗਲ ਕੀਤਾ ਤੇ ਅੱਜ ਕਾਕਾ ਦੂਜਿਆਂ ਨੂੰ ਵੀ ਗਿਫਟ ਦੇਣੇ ਸ਼ੁਰੂ ਕਰ ਗਿਆ। ਅੱਜ ਤੱਕ ਕਿਸੇ ਨੇ ਵੀ ਇਦਾਂ ਦਾ ਕੰਮ ਨਹੀਂ ਕੀਤਾ ਜਿਹੜਾ ਕਾਕੇ ਨੇ ਕੀਤਾ। ਸਿੰਗਰ ਸਾਰੇ ਨੇ, ਪਰ ਕਾਕੇ ਨੇ ਜੋ ਕੀਤਾ ਆਪਣੇ ਫੈਨਸ ਲਈ, ਇਹ ਕਿਸੇ ਨੇ ਨਹੀਂ ਕੀਤਾ। ਬਿਲਕੁਲ ਕਾਕੇ ਨੇ ਆਪਣੇ ਫੈਨਸ ਨੂੰ ਗਿਫਟ ਦੇਣੇ ਸ਼ੁਰੂ ਕਰ ਦਿੱਤੇ ਨੇ। ਕਾਕੇ ਨੇ ਕੁਝ ਦਿਨ ਪਹਿਲਾਂ ਆਪਣੇ ਫੈਨਸ ਨੂੰ ਇੱਕ ਗਿਫਟ ਦਿੱਤਾ 15 Pro Max iPhone। ਤੇ ਤੁਹਾਨੂੰ ਦੱਸ ਦਈਏ ਉਹ ਕਿਉਂ ਦਿੱਤਾ, ਕਿਉਂਕਿ ਉਸ ਮੁੰਡੇ ਦੀ ਵੀਡੀਓ ਤੇ ਸਭ ਤੋਂ ਜ਼ਿਆਦਾ ਵਿਊ ਸੀ ਤੇ ਸਭ ਤੋਂ ਵਧੀਆ ਵੀਡੀਓ ਬਣਾਈ ਹੋਈ ਸੀ ਕਾਕੇ ਦੇ Song ਦੇ ਉੱਤੇ, ਤੇ ਕਾਕੇ ਨੇ ਖੁਸ਼ ਹੋ ਕੇ ਉਸ ਨੂੰ iPhone 15 Pro Max ਦੇ ਦਿੱਤਾ। ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਇਹ ਮੁੰਡਾ ਜਿਸ ਨੂੰ ਕਾਕੇ ਨੇ ਫੋਨ ਦਿੱਤਾ ਤੇ ਮੁੰਡਾ ਵੀ ਖੁਸ਼ ਆ ਤੇ ਕਾਕੇ ਨੇ ਨਵੇਂ ਤੋਂ ਨਵੇਂ ਚੈਲੰਜ ਲੈ ਕੇ ਆਉਣੇ ਨੇ, ਹੁਣ ਤਿਆਰ ਹੋ ਜਾਵੋ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਦੇਖੋ ਇਹ ਵੀਡੀਓ।
ਹਾਂਜੀ, ਤੁਹਾਨੂੰ ਪਤਾ ਹੀ ਹੈ ਮੈਂ ਕੁਝ ਰੀਲਾਂ ਬਣਾਉਣ ਨੂੰ ਕਿਹਾ ਤਾ, ਤੇ ਜਿਹੜੇ ਦੀ ਰੀਲ ਪਸੰਦ ਆਊਗੀ ਜਾਂ ਜਿਹਨੇ ਬਹੁਤ ਵਧੀਆ ਸਪੋਰਟ ਕਰੀ ਹੋਊਗੀ ਤੇ ਉਹਨੂੰ ਆਪਾਂ iPhone Pro Max ਜੋ ਵੀ 15 ਚੱਲ ਰਿਹਾ ਹੈ ਉਹਨੂੰ ਦੇ ਦਾਂਗੇ। ਤੇ ਬੰਦਾ ਲੱਭ ਲਿਆ, ਬੰਦਾ ਬਹੁਤ ਸਪੋਰਟ ਕਰਦਾ ਹੈ ਹਰੇਕ ਗਾਣੇ ਤੇ, ਹਰੇਕ ਵਾਰ ਬਹੁਤ ਬਹੁਤ ਸਾਰੀਆਂ ਰੀਲਾਂ ਪਾਉਂਦਾ ਹੈ ਤੇ ਬਹੁਤ ਮਿਹਨਤ ਕਰਦਾ ਹੈ ਵੀਡੀਓਜ਼ ਬਣਾਉਣ ਵਾਸਤੇ। ਤੁਹਾਨੂੰ ਮਿਲਾਉਂਦੇ ਹਾਂ।
ਇਹ ਆ ਉਹ ਬੰਦਾ ਪ੍ਰਯਾਗਰਾਜ ਤੋਂ, ਇਹ ਬਹੁਤ ਰੀਲਾਂ ਪਾਉਂਦਾ, ਬਹੁਤ ਸਪੋਰਟ ਕਰਦਾ ਹੁੰਦਾ, ਹਰੇਕ ਵਾਰ ਸ਼ੇਅਰ ਕਰਦਾ ਤੇ ਮਿਹਨਤ ਕਰਦਾ ਵੀਡੀਓਜ਼ ਬਣਾਉਣ ਵਾਸਤੇ, ਪਰ ਇਹਦੇ ਕੋਲ ਕੈਮਰਾ ਵਧੀਆ ਨਹੀਂ ਤਾਂ ਹੁਣ ਆਪਾਂ iPhone 15 Pro Max 'ਤੇ ਵੀਡੀਓ ਬਣਾਇਆ ਕਰੂਗਾ ਇਹ।
ਇੱਕ ਪਿਆਰ ਅਲੜਾਂ ਦਾ।
ਲੰਮ ਸੁਲੰਮੀ ਸਰੂ ਦੇ ਕੱਦ ਦੀ ਹੈ।
ਬੇਜ਼ੁਬਾਨ ਪੰਛੀ ਦੇ ਜੈਸੀਆਂ।